ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਭਾਈ ਗੁਰਦਾਸ ਜੀ ਦਾ ਪਾਵਨ ਬਚਨ ਹੈ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏ ਕੈ। ਸੋ ਇਸ ਸ਼ਬਦ ਦਾ ਮਤਲਬ ਆ ਕਿ ਜੇਕਰ ਸੱਤ ਮੰਦਰ ਸੋਨੇ ਦੇ ਬਣਾ ਦਈਏ ਤੇ ਉਹਦੇ ਬਰਾਬਰ ਜੇਕਰ ਕਿਸੇ ਇੱਕ ਸਿੱਖ ਨੂੰ ਇੱਕ ਸ਼ਬਦ ਨਾਲ ਗੁਰੂ ਨਾਲ ਜੋੜ ਦਿੱਤਾ ਜਾਵੇ ਤੇ ਓਨਾ ਪੁੰਨ ਜਿਹੜਾ ਵਾ ਪ੍ਰਾਪਤ ਹੁੰਦਾ। ਸੋ ਅੱਜ ਆਪਾਂ ਜੋ ਕਿ ਸਿੱਖ ਮ਼ਿਸਨਰੀ ਕਾਲਜ ਲੁਧਿਆਣਾ, ਜਿਹੜੇ ਕਿ ਬੱਚਿਆਂ ਦੇ ਹਰ ਸਾਲ ਧਾਰਮਿਕ ਪੇਪਰ ਗੁਰਬਾਣੀ ਦੇ ਲੈਂਦੇ ਆ, ਜਿਹਦੇ ਵਿੱਚ ਗੁਰਬਾਣੀ, ਸਿੱਖ ਇਤਿਹਾਸ ਤੇ ਸਿੱਖ ਰਹਿਤ ਮਰਯਾਦਾ ਜਿਹੜੀ ਅਕਾਲ ਤਖਤ ਵੱਲੋਂ ਪੰਥ ਪ੍ਰਮਾਣਿਤ ਆ, ਉਹਦੇ ਬਾਰੇ ਸਵਾਲ ਜਵਾਬ ਹੁੰਦੇ ਆ। ਸੋ ਇਹ ਪੇਪਰ ਜਿਹੜਾ ਨਵੰਬਰ ਵਿੱਚ ਹੋਇਆ ਸੀ ਤੇ ਜਿਹਦਾ ਰਿਜ਼ਲਟ ਆ ਹੁਣ ਆ ਗਿਆ ਵਾ। ਸੋ ਆਪਾਂ ਗੱਲ ਕਰਦੇ ਆ ਜ਼ਿਲ੍ਹੇ ਅੰਮ੍ਰਿਤਸਰ ਦੇ ਸਰਕਲ ਅਜਨਾਲਾ ਦੀ, ਜਿੱਥੇ ਕਿ ਸਰਕਲ ਅਜਨਾਲਾ ਵੱਲੋਂ ਜਿਹੜੇ ਆ ਵੱਖ-ਵੱਖ ਲਗਭਗ 20 ਸਕੂਲਾਂ ਵਿੱਚ ਜਿਹੜੇ ਆ ਧਾਰਮਿਕ ਪ੍ਰੀਖਿਆ ਦੇ ਸੈਂਟਰ ਜਿਹੜੇ ਬਣੇ ਸੀ ਤੇ ਉਹਨਾਂ ਸੈਂਟਰਾਂ ਦੇ ਵਿੱਚ ਜਿਹੜੇ ਆ 1300 ਬੱਚੇ ਨੇ ਪੇਪਰ ਦਿੱਤਾ ਸੀ। ਤੇ ਇਹਨਾਂ ਜਿਹੜੇ ਸੈਂਟਰ ਆ, ਇਹਨਾਂ ਦੇ ਵਿੱਚ ਜਿਹੜੇ ਜਿਹੜੇ ਬੱਚੇ ਆ ਸਕੂਲ ਜਿਨ੍ਹਾਂ ਨੇ ਸਭ ਤੋਂ ਵੱਧ ਇਨਾਮ ਪ੍ਰਾਪਤ ਕੀਤੇ ਆ। ਸੋ ਸਭ ਤੋਂ ਪਹਿਲਾਂ ਸਭ ਤੋਂ ਵੱਧ ਇਨਾਮ ਪ੍ਰਾਪਤ ਕਰਨ ਵਾਲਾ ਜਿਹੜਾ ਸਕੂਲ ਆ ਉਹ ਹੈਗਾ ਸ੍ਰੀ ਗੁਰੂ ਨਾਨਕ ਦੇਵ ਸੀਨੀਅਰ ਸੈਕੰਡਰੀ ਸਕੂਲ ਮਾਕੋਵਾਲ, ਜਿਹਦੇ ਕਿ ਸਭ ਤੋਂ ਵੱਧ ਸਰਕਲ ਵਿੱਚ ਇਨਾਮ ਆਏ ਆ। ਇਹਨਾਂ ਦੇ 10 ਬੱਚੇ ਜਿਹੜੇ ਆ ਉਹ ਮੈਰਿਟ ਵਿੱਚ ਆਏ ਆ ਤੇ ਏ ਗ੍ਰੇਡ ਵਿੱਚ 13 ਬੱਚੇ ਆਏ ਆ ਤੇ ਬੀ ਗ੍ਰੇਡ ਵਿੱਚ 14 ਤੇ ਸੀ ਦੇ ਵਿੱਚ 22। ਇਹਨਾਂ ਦੇ ਜਿਹੜੇ ਕੁੱਲ ਜਿਹੜੇ ਇਨਾਮ ਆ ਉਹ 59 ਇਨਾਮ ਜਿਹੜੇ ਆ ਉਹ ਬਣਦੇ ਆ ਤੇ ਦੋ ਇਨਾਮ ਜਿਹੜੇ ਉਹ ਜੇ ਇਹਨਾਂ ਨੂੰ ਵਿਸ਼ੇਸ਼ ਜਿਹੜੇ ਕਾਲਜ ਵੱਲੋਂ ਉਹ ਮਿਲਣੇ ਆ। ਜੇਕਰ ਕਰੀਏ ਦੂਜੇ ਨੰਬਰ ਦੀ ਗੱਲ, ਦੂਜੇ ਨੰਬਰ ਤੇ DDI school Fatehgarh Churian, ਜਿਹਦੇ ਕਿ ਦੋ ਬੱਚੇ ਮੈਰਿਟ ਵਿੱਚ ਆਏ ਆ, 6 ਬੱਚੇ ਜਿਹੜੇ ਆ ਉਹ ਏ ਗ੍ਰੇਡ ਵਿੱਚ ਆਏ ਆ ਤੇ 10 ਬੱਚੇ ਜਿਹੜੇ ਆ ਬੀ ਗ੍ਰੇਡ ਵਿੱਚ ਆਏ ਆ ਤੇ 16 ਬੱਚੇ ਜਿਹੜੇ ਆ ਉਹ ਸੀ ਗ੍ਰੇਡ ਵਿੱਚ ਆਏ ਆ। ਟੋਟਲ ਇਹਨਾਂ ਦੇ 34 ਪ੍ਰਾਈਜ਼ ਜਿਹੜੇ ਬਣਦੇ ਆ ਤੇ ਇਹਨਾਂ ਨੂੰ ਵੀ ਕਾਲਜ ਵੱਲੋਂ ਵਿਸ਼ੇਸ਼ ਇਨਾਮ ਜਿਹੜੇ ਆ ਉਹ ਇੱਕ ਕਾਲਜ ਨੂੰ, ਇੱਕ ਧਾਰਮਿਕ ਟੀਚਰ ਨੂੰ ਤੇ ਦੂਸਰਾ ਇਨਾਮ ਜਿਹੜਾ ਸਕੂਲ ਦੇ ਪ੍ਰਿੰਸੀਪਲ ਨੂੰ ਸਾਹਿਬ ਦਿੱਤਾ ਜਾਂਦਾ ਤਾਂ ਕਿ ਬੱਚਿਆਂ ਨੂੰ ਅਗਾਂਹ ਵੀ ਇਸੇ ਤਰ੍ਹਾਂ ਧਾਰਮਿਕ ਪ੍ਰੀਖਿਆ ਵਿੱਚ ਸ਼ਾਮਲ ਕਰਵਾਉਂਦੇ ਰਹਿਣ। ਤੇ ਤੀਸਰੇ ਨੰਬਰ ਦੀ ਜੇ ਗੱਲ ਕਰੀਏ, ਤੀਸਰੇ ਨੰਬਰ ਤੇ ਸ੍ਰੀ ਗੁਰੂ ਅਰਜਨ ਦੇਵ ਸੀਨੀਅਰ ਸੈਕੰਡਰੀ ਸਕੂਲ ਦਿਆਲਪੁਰਾ, ਨੇੜੇ ਚਮਿਆਰੀ, ਇਹ ਜਿਹੜਾ ਸਕੂਲ ਆ ਇਹ ਤੀਜੇ ਨੰਬਰ ਤੇ ਆਇਆ ਵਾ, ਜਿਹਦੇ ਬੀ ਗ੍ਰੇਡ ਵਿੱਚ 6 ਬੱਚੇ ਆਏ ਆ, ਸੀ ਗ੍ਰੇਡ ਵਿੱਚ 19 ਬੱਚੇ ਆਏ ਆ। ਟੋਟਲ ਇਹਨਾਂ ਦੇ ਜਿਹੜੇ ਆ 25 ਇਨਾਮ ਜਿਹੜੇ ਆ ਉਹ ਧਾਰਮਿਕ ਪ੍ਰੀਖਿਆ ਦੇ ਵਿੱਚੋਂ ਆਏ ਆ। ਹੁਣ ਜੇਕਰ ਸਕੂਲਾਂ ਦੀ ਗੱਲ ਕਰੀਏ, ਇਹਦੇ ਵਿੱਚ ਹੋਰ ਵੀ ਜਿਹੜੇ ਵੱਖ-ਵੱਖ ਸਕੂਲ, ਉਹਨਾਂ ਨੇ ਵਧੀਆ ਨੰਬਰ ਜਿਹੜੇ ਆ ਇਨਾਮ ਪ੍ਰਾਪਤ ਕੀਤੇ ਆ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਚੇਤਨਪੁਰਾ, ਸ੍ਰੀ ਗੁਰੂ ਸੰਤ ਸਬਾਸਟਨ ਪਬਲਿਕ ਸਕੂਲ ਗੱਗੋਮਾਹਲ, ਖਾਲਸਾ ਪਬਲਿਕ ਸਕੂਲ ਗੱਗੋਮਾਹਲ, ਗੁਰੂ ਨਾਨਕ ਪਬਲਿਕ ਸਕੂਲ ਮਾਕੋਵਾਲ, ਗੁਰੂ ਅੰਗਦ ਦੇਵ ਸੀਨੀਅਰ ਸੈਕੰਡਰੀ ਸਕੂਲ ਚਮਿਆਰੀ, ਅਕਾਲ ਅਕੈਡਮੀ ਵਿਛੋਆ, ਸੰਤ ਗੋਬਿੰਦ ਗੋਪਾਲ ਸਕੂਲ ਚਮਿਆਰੀ, ਇਹਨੇ ਵੀ 24 ਜਿਹੜੇ ਆ ਨਾਮ ਆ, ਜਿਨ੍ਹਾਂ ਦਾ ਇੱਕ ਮੈਰਿਟ ਵਿੱਚ ਬੱਚਾ ਆਇਆ ਵਾ, ਦੋ ਬੱਚੇ ਜਿਹੜੇ ਆ ਉਹਨਾਂ ਦੇ ਏ ਗ੍ਰੇਡ, ਸੱਤ ਜਿਹੜੇ ਆ ਬੀ ਗ੍ਰੇਡ ਵਿੱਚ ਤੇ ਸੀ ਗ੍ਰੇਡ ਵਿੱਚ 13 ਬੱਚੇ ਜਿਹੜੇ ਆ ਸ੍ਰੀ ਗੁਰੂ ਜਿਹੜੇ ਆ ਇਹ ਸੰਤ ਗੋਬਿੰਦ ਗੋਪਾਲ ਸੀਨੀਅਰ ਸੈਕੰਡਰੀ ਸਕੂਲ ਚਮਿਆਰੀ ਦੇ ਆਏ ਆ। ਸੋ ਇਹ ਜਿਹੜਾ ਸੀ ਇਹ ਸਕੂਲਾਂ ਦਾ ਰਿਜ਼ਲਟ ਆ ਸਰਕਲ ਅਜਨਾਲੇ ਵਿੱਚ। ਜਿਹੜੇ ਜਿਹੜੇ ਸਕੂਲ ਆ, ਇਹਨਾਂ ਨੂੰ ਮਾਰਚ ਮਹੀਨੇ ਵਿੱਚ ਜਿਹੜੇ ਆ ਬੱਚਿਆਂ ਨੂੰ ਤੇ ਸਕੂਲਾਂ ਨੂੰ ਜਿਹੜੇ ਇਨਾਮ ਇਹ ਦਿੱਤੇ ਜਾਣੇ ਆ। ਤੇ ਸਕੂਲਾਂ ਨੂੰ ਅਗਾਂਹ ਵੀ ਇਸੇ ਤਰ੍ਹਾਂ ਅਪੀਲ ਕੀਤੀ ਜਾਂਦੀ ਆ ਸਿੱਖ ਮਿਸ਼ਨਰੀ ਕਾਲਜ ਵੱਲੋਂ ਕਿ ਉਹ ਵੱਧ ਤੋਂ ਵੱਧ ਬੱਚੇ ਜਿਹੜੇ ਆ ਧਾਰਮਿਕ ਪ੍ਰੀਖਿਆ ਵਿੱਚ ਸ਼ਾਮਲ ਕਰਾਉਣ, ਕਿਉਂਕਿ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਆ ਕਿ ਅੱਜ ਦੇ ਸਮੇਂ ਵਿੱਚ ਬੱਚੇ ਜਿਹੜੇ ਆ ਗੁਰਬਾਣੀ ਨਾਲੋਂ ਟੁੱਟ ਕੇ, ਆਪਣੇ ਧਰਮ ਨਾਲੋਂ ਟੁੱਟ ਕੇ ਤੇ ਫਿਰ ਨਸ਼ਿਆਂ ਵੱਲ, ਪਤਿਤਪੁਣੇ ਵੱਲ ਜਿਹੜੇ ਆ ਉਹ ਆਪਣੇ ਪੈਰ ਜਿਹੜੇ ਆ ਪਸਾਰ ਰਹੇ ਆ। ਸੋ ਇਹ ਜਿਹੜੀ ਇੱਕ ਧਾਰਮਿਕ ਪ੍ਰੀਖਿਆ ਵਾ, ਇਹਦਾ ਇਹੋ ਹੀ ਮੇਨ ਨਿਸ਼ਾਨਾ ਹੁੰਦਾ ਕਿ ਆਪਣੇ ਬੱਚੇ ਜਿਹੜੇ ਆ ਗੁਰਬਾਣੀ ਨਾਲ ਜੁੜਨ, ਆਪਣੇ ਇਤਿਹਾਸ ਨਾਲ ਜੁੜਨ। ਸੋ ਇਹ ਜਿਹੜਾ ਮੁੱਖ ਮਕਸਦ ਜਿਹੜਾ ਵਾ ਧਾਰਮਿਕ ਪ੍ਰੀਖਿਆ ਦਾ ਹੁੰਦਾ। ਸੋ ਇਸ ਧਾਰਮਿਕ ਪ੍ਰੀਖਿਆ ਵਿੱਚ ਜਿਹੜੇ ਟੋਟਲ ਬੱਚੇ ਆ, ਲਗਭਗ 70,000 ਬੱਚੇ ਨੇ ਜਿਹੜਾ ਵਾ ਪੇਪਰ ਲਿਆ, ਪੇਪਰ ਜਿਹੜਾ ਦਿੱਤਾ ਸੀ, ਜਿਹਦੇ ਵਿੱਚ ਕੁਝ ਹੋਰ ਵੀ ਬੱਚੇ ਜਿਹੜੇ ਬਾਹਰਲੀਆਂ ਸਟੇਟਾਂ ਦੇ, ਜਿਵੇਂ ਜੰਮੂ ਜਾਂ ਯੂਪੀ, ਹੋਰ ਹਿਮਾਚਲ ਵਰਗੇ ਜਿਹੜੇ ਸਟੇਟਾਂ ਵਾ, ਉੱਥੇ ਵੀ ਇਹਨਾਂ ਧਾਰਮਿਕ ਪ੍ਰੀਖਿਆ ਵਿੱਚ ਇਹ ਬੱਚੇ ਜਿਹੜੇ ਬੈਠੇ ਸਨ। ਸੋ ਇਹ ਸੀ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਦਾ ਜੋ ਧਾਰਮਿਕ ਰਿਜ਼ਲਟ 2024 ਵਿੱਚ ਜਿਹਦੇ ਪੇਪਰ ਹੋਏ ਸੀ ਤੇ ਇਹਦਾ ਰਿਜ਼ਲਟ ਆ ਗਿਆ ਤੇ ਆਉਂਦੇ ਦਿਨਾਂ ਵਿੱਚ ਇਹ ਬੱਚਿਆਂ ਨੂੰ ਇਨਾਮ ਜਿਹੜੇ ਦਿੱਤੇ ਜਾਣਗੇ। ਸੋ ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਸਿੱਖ ਮਿਸ਼ਨਰੀ ਕਾਲਜ ਲੁਧਿਆਣਾ, ਸਰਕਲ ਅਜਨਾਲਾ ਇੰਚਾਰਜ। ਸੋ ਤੁਸੀਂ ਵੇਖ ਰਹੇ ਜੇ Wattan Di Mitti CHANNEL। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।